ਅੰਮ੍ਰਿਤਪਾਲ ਸਿੰਘ ਤੇ ਉਸ ਦੇ 9 ਸਾਥੀਆਂ ਦੇ ਉੱਤੇ NSA ਦੀ ਮਿਆਦ ਨੂੰ 1 ਸਾਲ ਲਈ ਵਾਧਾ ਕੀਤਾ ਗਿਆ। ਸਰਕਾਰ ਦੇ ਅੰਦਰੋਂ ਹੀ ਇਹ ਖਬਰ ਨਿਕਲ ਰਹੀ ਹੈ, Punjab ਸਰਕਾਰ ਦੇ ਵਿਹੜੇ ਚੋਂ ਹੀ ਇਹ ਖਬਰ ਬਾਹਰ ਆ ਰਹੀ ਹੈ ਕਿ ਭਾਈ ਅੱਜ ਚਰਚਾ ਤੁਰੀ ਹੈ ਕਿ NSA ਦੀ ਮਿਆਦ 1 ਸਾਲ ਲਈ ਵਧਾਤੀ, ਜਦੋਂ ਕਿ ਮਿਆਦ 'ਚ ਵਾਧਾ ਤਾਂ 3 ਜੂਨ ਨੂੰ ਹੀ ਹੋ ਗਿਆ ਸੀ। ਪਰ ਹੁਣ ਇਹ NSA ਦੀ 1 ਸਾਲ ਦੀ ਮਿਆਦ ਵਧਣ ਦਾ ਮਤਲਬ ਕਿ ਕੀ Jail 'ਚੋਂ ਬਾਹਰ ਆਉਣ ਦਾ ਰਾਹ ਬੰਦ ਹੋ ਰਿਹਾ, ਕੀ ਰਾਹ ਰੁਕ ਰਿਹਾ? ਕਿ Punjab ਦੇ ਅੰਦਰ ਰਿਕਾਰਡ ਤੋੜ ਬਿਜਲੀ ਦੀ ਡਿਮਾਂਡ ਜਾ ਰਹੀ ਹੈ, ਮੰਗ ਜਾ ਰਹੀ ਹੈ, ਤੇ ਪਾਵਰਕਾਮ ਦੀ ਆਰਥਿਕ ਹਾਲਤ, ਵਿੱਤੀ ਹਾਲਤ ਜਿੱਥੇ ਔਖੀ ਆ, ਉੱਥੇ ਸ਼ਿਕਾਇਤਾਂ ਨਾਲ ਨਿਪਟਣਾ ਵੀ ਮੁਲਾਜ਼ਮਾਂ ਲਈ ਇੱਕ ਟੇਢੀ ਖੀਰ ਬਣਿਆ, ਕਿਉਂਕਿ ਇਹੋ ਜਿਹੇ ਤਾਪਮਾਨ ਦੇ ਵਿੱਚ ਧੰਨ ਨੇ ਉਹ ਮੁਲਾਜ਼ਮ ਜਿਹੜੇ ਕੰਮ ਕਰ ਰਹੇ ਨੇ। ਤੁਹਾਨੂੰ 10 ਮਿੰਟ ਬਿਜਲੀ ਬੰਦ ਹੁੰਦੀ ਆ ਤਾਂ ਹਾਹਾਕਾਰ ਮਚਦੀ ਆ, ਉਹ ਤਾਂ ਧੁੱਪਾਂ ਦੇ ਵਿੱਚ ਜਾ ਕੇ ਫਿਰ ਲਾਈਨਾਂ ਤੇ ਕੰਮ ਕਰਦੇ। Punjab ਦੇ ਵਿੱਚ ਇੱਕ ਥਰਮਲ ਪਲਾਂਟ ਕੋਲ ਸਿਰਫ 2 ਦਿਨ ਦਾ ਕੋਲਾ ਬਚਿਆ। ਹਾਂ, ਬਾਕੀ ਥਰਮਲ ਪਲਾਂਟਾਂ ਕੋਲ 10 ਦਿਨ ਤੋਂ ਲੈ ਕੇ 20-20 ਦਿਨਾਂ ਦਾ ਕੋਲਾ ਹੈਗਾ, ਪਰ 1980 ਮੈਗਾਵਾਟ ਦੀ ਸਮਰੱਥਾ ਵਾਲਾ ਜਿਹੜਾ ਤਲਵੰਡੀ ਸਾਬੋ ਵਾਲਾ ਸਾਡਾ ਥਰਮਲ ਪਲਾਂਟ ਹੈ, ਉਹ ਥਰਮਲ ਪਲਾਂਟ ਕੋਲ 2 ਤੋਂ 3 ਦਿਨ ਦਾ ਕੋਲਾ ਸਿਰਫ। 138 ਬਲਾਕਾਂ ਦੇ ਵਿੱਚੋਂ 109 ਬਲਾਕ ਸਾਡੇ ਉਹ ਸਥਿਤੀ ਚ ਆ ਗਏ ਨੇ ਕਿ ਕਿਸੇ ਵੀ ਸਮੇਂ ਪਾਣੀ ਜਵਾਬ ਮਿਲ ਸਕਦਾ ਤੁਹਾਨੂੰ ਧਰਤੀ ਹੇਠਲੇ ਪਾਣੀ ਦਾ। 14,76,000 ਦੇ ਵਿੱਚ 14 ਲੱਖ ਕਿਸਾਨੀ ਵਾਲਾ ਟਿਊਬਵੈੱਲ ਹੈ ਤੇ 70-80 ਹਜ਼ਾਰ ਦੇ ਗੇੜ ਦੇ ਵਿੱਚ ਟਿਊਬਵੈੱਲ ਉਹ ਨੇ ਜਿਹੜੇ ਸ਼ਹਿਰਾਂ ਲਈ ਪਾਣੀ ਕੱਢਦੇ ਆ। ਉਹ ਸ਼ਾਇਦ ਦਿਖਦਾ ਨਹੀਂ, ਉਹ ਸਾਡੀ ਗਿਣਤੀ 'ਚ ਨਹੀਂ ਆਉਂਦਾ ਕਿ ਉਸ ਪਾਣੀ 'ਚੋਂ ਵੀ ਪਾਣੀ ਦੀ ਬਰਬਾਦੀ ਹੁੰਦੀ ਹੋਣੀ, ਉਹਦੇ ਉੱਪਰ ਕਦੇ ਗੌਰ ਨਹੀਂ ਜਾਂਦੀ। Global Punjab TV ਦੇ ਸਾਰੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਵੇਖ ਰਹੇ ਹੋ Global Punjab TV ਤੇ ਮੈਂ ਲੈ ਕੇ ਹਾਜ਼ਰ ਹਾਂ ਪ੍ਰੋਗਰਾਮ GLOBAL DISCUSSION। Amritpal Singh ਉੱਤੇ NSA ਦੀ ਮਿਆਦ ਨੂੰ 1 ਸਾਲ ਲਈ ਵਧਾ ਦਿੱਤਾ ਗਿਆ। ਅੰਮ੍ਰਿਤਪਾਲ ਸਿੰਘ ਤੇ ਉਸ ਦੇ 9 ਸਾਥੀਆਂ ਦੇ ਉੱਤੇ NSA ਦੀ ਮਿਆਦ ਨੂੰ 1 ਸਾਲ ਲਈ ਵਾਧਾ ਕੀਤਾ ਗਿਆ। NSA ਦੀ ਮਿਆਦ ਦੇ ਵਿੱਚ 1 ਸਾਲ ਵਧਾਇਆ ਗਿਆ। ਪਰ ਕੀ ਇਹ ਵਾਧਾ ਅੱਜ ਹੋਇਆ? ਪਰ ਖਬਰ ਅੱਜ ਨਸ਼ਰ ਹੋ ਰਹੀ ਹੈ, ਪਰ ਕਹਿੰਦੇ ਵਾਧਾ ਤਾਂ 3 ਜੂਨ ਦਾ ਹੋਇਆ। ਜੀ ਹਾਂ, ਦੋ ਪਹਿਲੂ ਨੇ। ਇੱਕ ਪਹਿਲੂ ਇਹ ਕਿ ਕਹਿਣ ਲਈ NSA ਦੇ ਤਹਿਤ ਅੰਮ੍ਰਿਤਪਾਲ ਸਿੰਘ ਦੀ ਮਿਆਦ ਦੇ ਵਿੱਚ ਵਾਧਾ ਕੀਤਾ ਗਿਆ ਤੇ ਦੂਸਰੇ ਪਾਸੇ ਮੈਂਬਰ ਪਾਰਲੀਮੈਂਟ ਅੰਮ੍ਰਿਤਪਾਲ ਸਿੰਘ ਦਾ Jail ਤੋਂ ਬਾਹਰ ਆਉਣਾ ਵੀ ਤੈਅ ਨਜ਼ਰ ਆ ਰਿਹਾ। ਕੀ ਅੰਮ੍ਰਿਤਪਾਲ ਸਿੰਘ ਜਲਦੀ ਬਾਹਰ ਹੋਣਗੇ? ਪਰ ਇਹ ਪਹਿਲੂ ਇੱਕ ਵੱਖਰਾ ਪਹਿਲੂ ਹੈ। ਇੱਕ ਸਾਲ ਪਹਿਲਾਂ ਲਗਭਗ, ਜਾਂ ਤੁਸੀਂ ਕਹੋ ਕਿ ਮਾਰਚ 2023 ਦੇ ਵਿੱਚ NSA ਲਾ ਕੇ ਅੰਮ੍ਰਿਤਪਾਲ ਸਿੰਘ ਹੋਰਾਂ ਨੂੰ Dibrugarhjail ਭੇਜਿਆ ਗਿਆ ਤੇ 9 ਹੋਰ ਸਾਥੀ ਅੰਮ੍ਰਿਤਪਾਲ ਹੋਰਾਂ ਦੇ Dibrugarhjail 'ਚ ਬੰਦ ਨੇ। ਪਰ ਹੁਣ ਅੱਜ ਪਤਾ ਇਹ ਲੱਗ ਰਿਹਾ ਕਿ 3 ਜੂਨ ਨੂੰ ਵੋਟਾਂ ਪੈਣ ਤੋਂ 2 ਦਿਨ ਬਾਅਦ ਤੇ ਨਤੀਜੇ ਆਉਣ ਤੋਂ 1 ਦਿਨ ਪਹਿਲਾਂ 1 ਜੂਨ ਨੂੰ Punjab ਦੇ ਵਿੱਚ ਆਖਰੀ 7ਵੇਂ ਗੇੜ ਦੇ ਤਹਿਤ ਲੋਕ ਸਭਾ ਦੀਆਂ ਵੋਟਾਂ ਪੈਂਦੀਆਂ ਤੇ 4 ਜੂਨ ਨੂੰ ਪੂਰੇ ਦੇਸ਼ ਦੇ ਵਿੱਚ ਨਤੀਜੇ ਆਉਣੇ ਹੁੰਦੇ ਆ। ਪਰ ਸਰਕਾਰ ਦੇ ਅੰਦਰੋਂ ਹੀ ਇਹ ਖਬਰ ਨਿਕਲ ਰਹੀ ਹੈ, Punjab ਸਰਕਾਰ ਦੇ ਵਿਹੜੇ ਚੋਂ ਹੀ ਇਹ ਖਬਰ ਬਾਹਰ ਆ ਰਹੀ ਹੈ ਕਿ ਭਾਈ ਅੱਜ ਚਰਚਾ ਤੁਰੀ ਹੈ ਕਿ NSA ਦੀ ਮਿਆਦ 1 ਸਾਲ ਲਈ ਵਧਾਤੀ, ਜਦੋਂ ਕਿ ਮਿਆਦ 'ਚ ਵਾਧਾ ਤਾਂ 3 ਜੂਨ ਨੂੰ ਹੀ ਹੋ ਗਿਆ ਸੀ, ਨਤੀਜਿਆਂ ਤੋਂ ਇੱਕ ਦਿਨ ਪਹਿਲਾਂ ਹੀ ਹੋ ਗਿਆ ਸੀ। ਹੁਣ ਇਸ ਪਹਿਲੂ ਦੇ ਤਹਿਤ ਅੰਮ੍ਰਿਤਪਾਲ ਸਿੰਘ ਤੇ ਉਹਦੇ 9 ਸਾਥੀ 1 ਸਾਲ ਲਈ ਹੋਰ NSA ਦੇ ਤਹਿਤ Dibrugarhjail 'ਚ ਰਹਿਣਗੇ।
ਪਰ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਵੱਲੋਂ ਜਾਂ ਉਹਨਾਂ ਦੇ ਵਕੀਲਾਂ ਵੱਲੋਂ ਇਹ ਕੋਸ਼ਿਸ਼ਾਂ ਕੀਤੀਆਂ ਗਈਆਂ ਕਿ 9 ਸਾਥੀਆਂ ਸਣੇ ਅੰਮ੍ਰਿਤਪਾਲ ਸਿੰਘ ਨੂੰ ਵੀ Dibrugarhjail ਚੋਂ Punjab ਲਿਆਂਦਾ ਜਾਵੇ। ਜਦੋਂ ਉਸ ਪਹਿਲੂ ਤੇ ਕੋਈ ਚਾਰਜੋਈ ਹੁੰਦੀ ਨਜ਼ਰ ਨਹੀਂ ਆਈ, ਤਦ ਕਹਿੰਦੇ ਇਸ ਕੰਮ ਲਈ ਅੱਗੇ ਵਧਿਆ ਗਿਆ ਕਿ ਆਪਾਂ ਅੰਮ੍ਰਿਤਪਾਲ ਸਿੰਘ ਹੋਰਾਂ ਨੂੰ ਚੋਣ ਲੜਾਉਣੀ ਆ, ਤੇ ਅੰਮ੍ਰਿਤਪਾਲ ਸਿੰਘ ਹੋਰਾਂ ਨੇ Khadhursahib ਹਲਕੇ ਤੋਂ ਚੋਣ ਲੜੀ ਵੀ ਤੇ ਜਿੱਤੀ ਵੀ, ਤੇ ਜਿੱਤੀ ਵੀ ਇਸ ਕਦਰ ਕਿ ਪੂਰੇ Punjab ਦੇ 13 ਮੈਂਬਰ ਪਾਰਲੀਮੈਂਟ ਚੋਂ ਸਭ ਤੋਂ ਵੱਧ ਵੋਟਾਂ ਨਾਲ ਜੇਕਰ ਕੋਈ ਜਿੱਤੇ ਤਾਂ ਅੰਮ੍ਰਿਤਪਾਲ ਸਿੰਘ ਹੋਰੀਂ ਜਿੱਤੇ। 1,97,120 ਵੋਟਾਂ ਨਾਲ ਅੰਮ੍ਰਿਤਪਾਲ ਸਿੰਘ ਸਭ ਤੋਂ ਵੱਧ ਵੋਟਾਂ ਲੈ ਕੇ Khadhursahib ਹਲਕੇ ਤੋਂ ਮੈਂਬਰ ਪਾਰਲੀਮੈਂਟ ਬਣੇ ਤੇ Punjab ਦੇ ਸਾਰੇ ਸੰਸਦ ਮੈਂਬਰਾਂ ਦੇ ਵਿੱਚੋਂ ਸਭ ਤੋਂ ਵੱਧ ਲੀਡ ਨਾਲ ਮੈਂਬਰ ਪਾਰਲੀਮੈਂਟ ਬਣੇ। ਪਰ ਹੁਣ ਇਹ NSA ਦੀ 1 ਸਾਲ ਦੀ ਮਿਆਦ ਵਧਣ ਦਾ ਮਤਲਬ ਕਿ ਕੀ Jail ਚੋਂ ਬਾਹਰ ਆਉਣ ਦਾ ਰਾਹ ਬੰਦ ਹੋ ਰਿਹਾ, ਕੀ ਰਾਹ ਰੁਕ ਰਿਹਾ? ਕਿਉਂਕਿ ਹੁਣ ਹਰ 12 ਮਹੀਨੇ ਦੀ ਉਹ ਮਿਆਦ ਹੁੰਦੀ ਹੈ, ਇਹ ਤੋਂ ਵੱਧ ਨਹੀਂ ਲਾ ਸਕਦੇ NSA। ਮਤਲਬ ਸਿੱਧੇ ਰੂਪ ਦੇ ਵਿੱਚ ਸਰਕਾਰ ਕਿਸੇ ਨੂੰ ਅੰਦਰ ਡੱਕ ਕੇ ਰੱਖਣਾ ਚਾਹੁੰਦੀ ਹੈ ਤਾਂ ਕਹਿੰਦੇ NSA ਲੱਗ ਜਾਂਦਾ। ਸੋ NSA ਤਹਿਤ ਜੇ 12 ਮਹੀਨੇ ਰੱਖ ਸਕਦੇ ਹੋ ਤਾਂ 12 ਮਹੀਨੇ ਦੇ ਮਿਆਦ ਮੁੱਕਣ ਦੇ ਹਵਾਲੇ ਨਾਲ ਕਹਿੰਦੇ ਹੋਰ ਵਾਧਾ ਕਰ ਦਿਓ। ਹੁਣ 1 ਸਾਲ ਲਈ ਵਧਾਤਾ ਤਾਂ, ਪਰ ਜੇ ਹੁਣ ਮੈਂਬਰ ਪਾਰਲੀਮੈਂਟ ਅੰਮ੍ਰਿਤਪਾਲ ਸਿੰਘ ਨੇ ਬਾਹਰ ਆਉਣਾ ਹੋਇਆ ਤਾਂ ਕੀ ਇਹ ਸੰਭਾਵਨਾ ਬਣ ਗਈ ਹੈ ਕਿ ਬਾਹਰ ਆ ਸਕਦੇ? ਜੀ ਹਾਂ, ਇਹ ਪਹਿਲੂ ਵੀ ਸਪਸ਼ਟ ਹੈ ਕਿ ਹਰ ਮੈਂਬਰ ਪਾਰਲੀਮੈਂਟ ਨੇ 6 ਮਹੀਨੇ ਦੇ ਅੰਦਰ ਅੰਦਰ ਸੰਸਦ ਦੀ ਸਹੁੰ ਚੁੱਕਣੀ ਹੁੰਦੀ ਹੈ, ਸੰਸਦ ਮੈਂਬਰ ਦੀ ਸਹੁੰ ਚੁੱਕਣੀ ਹੁੰਦੀ ਹੈ, ਤੇ ਉਹਦੇ ਲਈ ਅੰਮ੍ਰਿਤਪਾਲ ਸਿੰਘ ਨੂੰ ਸੰਸਦ ਲਿਜਾਇਆ ਜਾਏਗਾ ਜਾਂ ਜਾਣ ਦੀ ਆਗਿਆ ਮਿਲੇਗੀ। ਤੁਹਾਡੇ ਮੂਹਰੇ ਉਦਾਹਰਨਾਂ ਵੀ ਪਈਆਂ। ਹਾਲ ਹੀ ਦੇ ਵਿੱਚ ਸੰਜੇ ਸਿੰਘ ਹੋਰੀ ਜਦੋਂ ਰਾਜ ਸਭਾ ਦੇ ਮੈਂਬਰ ਬਣੇ ਨੇ ਤਦ ਬਕਾਇਦਾ ਤੌਰ ਤੇ ਸੰਜੇ ਸਿੰਘ ਨੂੰ ਮਨੀ ਲਾਂਡਰਿੰਗ ਦੇ ਮਾਮਲੇ 'ਚ ਅੰਦਰ ਸੀ, ਉਹ ਦਿੱਲੀ ਸ਼ਰਾਬ ਘੁਟਾਲੇ ਦਾ ਮਾਮਲਾ ਘਿਰੇ ਹੋਏ ਸੀ, ਉਹ ਸਾਰੇ ਮਾਮਲੇ 'ਚ ਅਦਾਲਤ ਨੇ ਬਕਾਇਦਾ ਮਨਜ਼ੂਰੀ ਦਿੱਤੀ। ਫਿਰ ਸੰਜੇ ਸਿੰਘ ਨੂੰ ਤਿਹਾੜ Jail ਦੇ ਅੰਦਰੋਂ ਹੀ ਇੱਕ ਦਿਨ ਲਈ ਲਿਜਾਇਆ ਗਿਆ, ਸਹੁੰ ਚੁਕਾਈ ਕਿਤੇ ਵਾਪਸ Jail 'ਚ ਲਿਆਂਦਾ ਗਿਆ। ਬੇਸ਼ੱਕ ਹੁਣ ਉਹ ਜ਼ਮਾਨਤ ਤੇ ਨੇ। ਇਸੇ ਤਰ੍ਹਾਂ ਅਸਾਮ ਦੇ ਵਿੱਚ ਅਖਿਲ ਗੋਗੋਈ ਹੋਰੀ ਉੱਥੋਂ ਦੇ ਵਿਧਾਨ ਸਭਾ ਦੇ ਮੈਂਬਰ ਚੁਣੇ ਹੁੰਦੇ ਨੇ, MLA ਚੁਣੇ ਹੁੰਦੇ ਨੇ, ਤੇ ਮਨਜ਼ੂਰੀ ਮਿਲਦੀ ਹੈ ਕਿ ਟੈਂਪਰੇਰੀ ਤੌਰ ਤੇ ਇਹਨਾਂ ਨੂੰ Jail ਤੋਂ ਬਾਹਰ ਲਿਆਂਦਾ ਜਾਵੇ ਤੇ ਵਿਧਾਨ ਸਭਾ ਦੀ ਮੈਂਬਰੀ ਸਹੁੰ ਚੁਕਾਈ ਜਾਵੇ। ਇਹ 2021 ਦੀ ਘਟਨਾ। ਸੋ ਇਸ ਲਈ ਜੇਕਰ ਅਖਿਲ ਗੋਗੋਈ ਲਈ ਜਾਂ ਸੰਜੇ ਸਿੰਘ ਲਈ ਹੋ ਸਕਦਾ ਤਾਂ ਫਿਰ ਅੰਮ੍ਰਿਤਪਾਲ ਸਿੰਘ ਲਈ ਕਿਉਂ ਨਹੀਂ? ਸੋ ਇੱਕ ਪਾਸੇ ਉਹਨਾਂ ਦੇ 9 ਸਾਥੀਆਂ ਸਣੇ NSA ਦੇ ਮਿਆਦ ਦੇ ਵਿੱਚ 1 ਸਾਲ ਦਾ ਵਾਧਾ, ਦੂਸਰੇ ਪਾਸੇ ਉਹਨਾਂ ਦੇ ਬਾਹਰ ਆਉਣ ਦਾ ਰਾਹ ਵੀ ਕਿਤੇ ਨਾ ਕਿਤੇ ਹੈਗਾ ਏ, ਉਹ ਚਾਹੇ ਸਹੁੰ ਚੁੱਕ ਤੱਕ ਹੈ ਜਾਂ ਉਸ ਤੋਂ ਬਾਅਦ ਵੀ ਹੈ। ਹੁਣ ਇਸ ਪਹਿਲੂ ਤੇ ਵਕੀਲਾਂ ਦੀ ਚਾਰਜੋਈ ਜਾਰੀ ਹੈ, ਵਕੀਲਾਂ ਵੱਲੋਂ ਕੋਸ਼ਿਸ਼ਾਂ ਜਾਰੀ ਨੇ ਕਿ ਆਪਾਂ ਹੁਣ ਮੈਂਬਰ ਪਾਰਲੀਮੈਂਟ ਦੇ ਹਵਾਲੇ ਉਹਨਾਂ ਨੂੰ ਬਾਹਰ ਲਿਆਈਏ। ਕੁਝ ਕਾਨੂੰਨੀ ਮਾਹਰ ਇਹ ਵੀ ਮੰਨਦੇ ਨੇ ਕਿ ਜੇ ਬੰਦਾ ਬਤੌਰ ਸੰਸਦ ਮੈਂਬਰ ਚੁਣ ਹੁੰਦਾ ਹੈ, ਲੋਕ ਫਤਵੇ ਨਾਲ ਚੁਣ ਹੁੰਦਾ ਹੈ, ਲੋਕਾਂ ਦੇ ਵੋਟਾਂ ਨਾਲ ਚੁਣ ਹੁੰਦਾ ਹੈ, ਤੇ ਉਹ ਸੰਸਦ ਦੇ ਵਿੱਚ ਜਾ ਕੇ ਭਾਰਤੀ ਸੰਵਿਧਾਨ ਦੇ ਹਵਾਲੇ ਨਾਲ ਸਹੁੰ ਵੀ ਚੁੱਕਦਾ ਹੈ, ਤੇ ਫਿਰ ਕਹਿੰਦੇ ਉਹਦੇ ਉੱਪਰ NSA ਕਿਉਂ? ਸੋ ਇਸ ਲਈ ਕਹਿੰਦੇ NSA ਹਟ ਸਕਦਾ। ਚਲੋ ਇਹਦੇ ਲਈ ਲੰਬੀ ਕੋਸ਼ਿਸ਼ ਵੀ ਹੋ ਸਕਦੀ ਹੈ, ਕਾਨੂੰਨੀ ਪ੍ਰਕਿਰਿਆ ਚੋਂ ਤਾਂ ਲੰਘਣਾ ਪੈਣਾ, ਪਰ ਜੇ NSA ਹਟ ਜਾਂਦਾ ਤਾਂ ਵੀ ਕੀ ਅੰਮ੍ਰਿਤਪਾਲ ਸਿੰਘ ਹੋਰਾਂ ਦੇ ਮਾਮਲੇ ਖਤਮ ਹੋ ਜਾਣਗੇ? ਕਹਿੰਦੇ 12 ਮਾਮਲੇ ਚੱਲਦੇ ਆ, Punjab ਤੋਂ ਲੈ ਕੇ ਅਜਨਾਲੇ ਵਾਲੇ ਥਾਣੇ ਵਾਲੇ ਮਸਲੇ ਤੋਂ ਲੈ ਕੇ ਅਸਾਮ ਤੱਕ ਕਹਿੰਦੇ ਜੀ ਪਰਚੇ ਦਰਜ ਹੈ। ਵੱਖੋ ਵੱਖ 12 ਮਾਮਲੇ ਅੰਮ੍ਰਿਤਪਾਲ ਹੋਰਾਂ ਤੇ ਚੱਲ ਰਹੇ ਨੇ, ਜਿਹਦੇ ਵਿੱਚ ਅਜਨਾਲਾ ਥਾਣੇ ਵਾਲਾ ਮਾਮਲਾ ਕਿ ਗੈਰ ਕਾਨੂੰਨੀ ਹਥਿਆਰਾਂ ਨਾਲ ਕਬਜ਼ਾ ਕੀਤਾ ਜੀ, ਆਹ ਕੀਤਾ ਜੀ, ਪੁਲਿਸ ਨੇ ਪੂਰੀ ਲੰਬੀ ਕਹਾਣੀ ਲਿਖੀ ਹੈ। ਇਸੇ ਤਰ੍ਹਾਂ ਜਦੋਂ ਉਧਰੋਂ ਪਰਿਵਾਰ ਵੀ ਇਹ ਦੱਸ ਰਿਹਾ ਸੀਗਾ ਅੰਮ੍ਰਿਤਪਾਲ ਹੋਰਾਂ ਦਾ, ਵਕੀਲਾਂ ਦੇ ਹਵਾਲੇ ਨਾਲ, ਧਰਮ ਪਤਨੀ ਹਵਾਲੇ ਨਾਲ ਗੱਲ ਆ ਰਹੀ ਸੀ ਕਿ ਉਹਨਾਂ ਦੇ ਖਾਣੇ ਦੇ ਵਿੱਚ ਤੰਬਾਕੂ ਮਿਲ ਰਿਹਾ ਜੀ, ਅੰਦਰ ਦਿੱਕਤ ਆ ਰਹੀ ਹੈ ਜੀ, ਜਾਣਬੁੱਝ ਕੇ ਜਿਹਾ ਜੀ ਲੰਗਰ ਹੀ ਬਦਲਿਆ ਜਾਵੇ। ਉਹ ਸਾਰੀ ਕਵਾਇਦ ਦੇ ਵਿੱਚ ਭੁੱਖ ਹੜਤਾਲ ਵੀ ਕੀਤੀ। ਤੇ ਇੱਧਰੋਂ Dibrugarhjail ਦੇ ਅਧਿਕਾਰੀ ਕਹਿੰਦੇ ਜੀ ਕਿ ਨਹੀਂ, ਜਦੋਂ ਅਸੀਂ Jail ਫਰੋਲੀ ਜੀ, ਉਹਦੇ ਕੋਲ ਤਾਂ ਡਿਵਾਈਸ ਮਿਲੇ ਨੇ ਜੀ, ਉਹਦੇ ਕੋਲ ਤਾਂ ਇਲੈਕਟ੍ਰੋਨਿਕ ਗੈਜ਼ਟ ਮਿਲੇ ਨੇ ਜੀ। ਸੋ ਇਸ ਲਈ ਕਹਿੰਦੇ ਜੀ ਉਹ ਹਵਾਲਾ ਹੈ ਕਿ ਉਹ ਹੜਤਾਲ ਕਰ ਰਿਹਾ ਸੀ ਸਿਸਟਮ ਦੇ ਖਿਲਾਫ, ਇਸ ਲਈ ਇਹ ਗੈਜ਼ਟਾਂ ਵਾਲਾ ਕਹਿੰਦੇ ਤੇ ਮਾਮਲਾ ਪਾਇਆ। ਅਸਾਮ ਦੇ ਵਿੱਚੋਂ ਮਾਮਲਾ ਦਰਜ ਹੈ। ਸੋ ਅੰਮ੍ਰਿਤਪਾਲ ਸਿੰਘ ਹੋਰੀ ਵੱਖੋ ਵੱਖ NSA ਤੋਂ ਇਲਾਵਾ 12 ਮਾਮਲਿਆਂ ਦਾ ਸਾਹਮਣਾ ਕਰ ਰਿਹਾ। ਸੋ ਹੁਣ ਇੱਕ ਪਾਸੇ NSA ਦੀ ਮਿਆਦ ਦੇ ਵਿੱਚ 1 ਸਾਲ ਦਾ ਵਾਧਾ ਹੈ ਤੇ ਦੂਏ ਪਾਸੇ ਜੀ ਮਤਲਬ ਕਿ ਇਹ ਵੀ ਚਾਂਸ ਹੈ ਕਿ ਘੱਟੋ ਘੱਟ ਸਹੁੰ ਚੁੱਕਣ ਦੇ ਲਈ 6 ਮਹੀਨਿਆਂ ਦੇ ਅੰਦਰ ਅੰਦਰ ਬਾਹਰ ਲਿਆਉਂਦਾ ਹੀ ਜਾਣਾ। ਉਹ ਤੋਂ ਬਿਨਾਂ ਜਿਹੜੀ ਚਾਰਜ ਹੋਈ ਹੈ, ਚਾਹੇ ਉਹ Punjab 'ਚ ਤਬਦੀਲ ਕਰਨ ਦੀ ਹੋਵੇ ਤੇ ਚਾਹੇ ਉਹ NSA ਹਟਾਉਣ ਦੀ ਹੋਵੇ, ਉਹਦੇ ਲਈ ਵਕੀਲਾਂ ਦੀ ਟੀਮਾਂ ਕੰਮ ਕਰ ਰਹੀਆਂ। ਕਿਹੜੀ ਧਿਰ ਸਫਲ ਹੁੰਦੀ ਹੈ ਦੇਖਣ ਵਾਲੀ ਗੱਲ ਹੈ, ਪਰ ਸਰਕਾਰ ਨੇ ਵੀ ਆਪਣਾ ਪੱਖ ਸਪਸ਼ਟ ਕੀਤਾ। ਚਲੋ, ਪਹਿਲੂ ਤਾਂ ਬਿਜਲੀ ਤੋਂ ਲੈ ਕੇ ਪਾਣੀ ਤੱਕ ਵਾਲਾ ਵੀ ਅਹਿਮ ਹੈ। Punjab ਦੇ ਵਿੱਚ ਇੱਕ ਪਾਸੇ ਬਿਜਲੀ, ਬਿਜਲੀ ਤੋਂ ਬਾਅਦ ਕਹਿੰਦੇ ਧਰਤੀ ਹੇਠਲਾ ਪਾਣੀ, ਪਾਣੀ ਦਾ ਮਸਲਾ ਵੀ ਵੱਡਾ ਬਣ ਗਿਆ। Punjab ਦੇ 109 ਬਲਾਕਾਂ 'ਚ ਧਰਤੀ ਹੇਠਲਾ ਪਾਣੀ ਮੁੱਕਣ ਕਿਨਾਰੇ ਆ। ਆਪਾਂ ਕੱਲ੍ਹ ਬਿਜਲੀ ਨੂੰ ਲੈ ਕੇ ਵੱਡੀ ਚਰਚਾ ਕੀਤੀ ਕਿ Punjab ਦੇ ਅੰਦਰ ਰਿਕਾਰਡ ਤੋੜ ਬਿਜਲੀ ਦੀ ਡਿਮਾਂਡ ਜਾ ਰਹੀ ਹੈ, ਮੰਗ ਜਾ ਰਹੀ ਹੈ, ਤੇ ਪਾਵਰਕਾਮ ਦੀ ਆਰਥਿਕ ਹਾਲਤ, ਵਿੱਤੀ ਹਾਲਤ ਜਿੱਥੇ ਔਖੀ ਆ, ਉੱਥੇ ਸ਼ਿਕਾਇਤਾਂ ਨਾਲ ਨਿਪਟਣਾ ਵੀ ਮੁਲਾਜ਼ਮਾਂ ਲਈ ਇੱਕ ਟੇਢੀ ਖੀਰ ਬਣਿਆ, ਕਿਉਂਕਿ ਇਹੋ ਜਿਹੇ ਤਾਪਮਾਨ ਦੇ ਵਿੱਚ ਧੰਨ ਨੇ ਉਹ ਮੁਲਾਜ਼ਮ ਜਿਹੜੇ ਕੰਮ ਕਰ ਰਹੇ ਨੇ। ਤੁਹਾਨੂੰ 10 ਮਿੰਟ ਬਿਜਲੀ ਬੰਦ ਹੁੰਦੀ ਆ ਤਾਂ ਹਾਹਾਕਾਰ ਮੱਚਦੀ ਆ, ਉਹ ਤਾਂ ਧੁੱਪਾਂ ਦੇ ਵਿੱਚ ਜਾ ਕੇ ਫਿਰ ਲਾਈਨਾਂ ਤੇ ਕੰਮ ਕਰਦੇ ਨੇ। ਪਰ ਪਾਵਰਕਾਮ ਦਾ ਜਿਹੜਾ ਢਾਂਚਾ ਹਿੱਲਿਆ ਜਾਂ ਸਰਕਾਰ ਦੇ ਹਵਾਲੇ ਨਾਲ ਜਿਹੜੀ ਵੋਟਾਂ ਦੀ ਰਾਜਨੀਤੀ ਦੇ ਵਿੱਚ ਆਇਆ, ਕਹਿੰਦੇ ਉਹਦਾ ਵੀ ਖਮਿਆਜ਼ਾ Punjab ਭੁਗਤ ਰਿਹਾ ਕਿ ਅੱਜ ਦੀ ਤਰੀਕ 'ਚ 16,000 ਮੈਗਾਵਾਟ ਨੂੰ ਡਿਮਾਂਡ ਪਹੁੰਚ ਗਈ ਹੈ। ਕੱਲ੍ਹ ਆਪਾਂ 15,400 ਮੈਗਾਵਾਟ ਦੇ ਹਵਾਲੇ ਨਾਲ ਗੱਲ ਕਰ ਰਹੇ ਸੀ, ਅੱਜ 15,963 ਮੈਗਾਵਾਟ ਦੀ ਡਿਮਾਂਡ ਹੈ, ਮਤਲਬ 16,000 ਮੈਗਾਵਾਟ ਦੀ ਮੰਗ ਤੱਕ Punjab ਦੇ ਵਿੱਚ ਬਿਜਲੀ ਦੀ ਮੰਗ ਪਹੁੰਚੀ ਆ। ਤੇ ਪਾਵਰਕਾਮ ਕਹਿੰਦਾ ਅਸੀਂ ਕਰ ਲਿਆ 16,000 ਮੈਗਾਵਾਟ ਦਾ ਪ੍ਰਬੰਧ। ਇੱਕ ਪਾਸੇ ਸ਼ਿਕਾਇਤਾਂ ਨਹੀਂ ਨਿਬੜਦੀਆਂ, ਇੱਕ ਦਿਨ 'ਚ 95,000 ਤੋਂ ਲੈ ਕੇ 1-1 ਲੱਖ ਸ਼ਿਕਾਇਤਾਂ Punjab 'ਚ ਬਿਜਲੀ ਦੀ ਕੇਬਲ ਫੁੱਕਣ ਦੀਆਂ, ਤਾਰਾਂ ਫੁੱਕਣ ਦੀਆਂ, ਟਰਾਂਸਫਾਰਮ ਉਡਣ ਦੀਆਂ, ਫਿਊਜ਼ ਉਡਣ ਦੀਆਂ, ਉਹ ਸ਼ਿਕਾਇਤਾਂ ਆ ਰਹੀਆਂ ਨੇ। ਦੂਏ ਪਾਸੇ 16,000 ਤੱਕ ਮੰਗ ਅੱਪੜ ਗਈ ਹੈ ਤੇ ਇਸ ਦੇ ਵਿਚਾਲੇ ਪਿੰਡਾਂ 'ਚ ਕੱਟ ਲੱਗ ਰਹੇ ਨੇ। ਵੀ ਜੇ ਤੁਸੀਂ 16,000 ਮੈਗਾਵਾਟ ਦਾ ਪ੍ਰਬੰਧ ਕਰ ਲਿਆ, 15,963 ਦੀ ਮੰਗ ਹੈ ਤੇ 16,000 ਮੈਗਾਵਾਟ ਦਾ ਤੁਹਾਡੇ ਕੋਲ ਪ੍ਰਬੰਧ ਹੈ, ਫਿਰ ਪਿੰਡਾਂ 'ਚ ਅਣਐਲਾਨੇ ਕੱਟ ਕਿਉਂ, ਸ਼ਹਿਰਾਂ ਕਸਬਿਆਂ ਦੀ ਬਿਜਲੀ ਗੁੱਲ ਕਿਉਂ? ਇਹ ਸਵਾਲ ਹੈ।
ਹਾਂ, Punjab ਸਰਕਾਰ ਨੇ ਦਮ ਭਰਿਆ ਕਿ ਅਸੀਂ ਕਿਸਾਨਾਂ ਨੂੰ ਬਿਨਾਂ ਕਿਸੇ ਰੋਕ ਟੋਕ ਤੋਂ ਬਿਜਲੀ 8 ਘੰਟੇ ਪੂਰੀ ਦੇ ਰਹੇ ਹਾਂ ਟਿਊਬਵੈੱਲਾਂ ਵਾਲੀ, ਕਿਉਂਕਿ ਝੋਨੇ ਦੇ ਦਿਨ ਨੇ, ਝੋਨਾ ਲੱਗ ਰਿਹਾ, ਇਸ ਲਈ ਕਹਿੰਦੇ ਕਿ ਕਿਸਾਨਾਂ ਨੂੰ ਕਮੀ ਨਹੀਂ ਆਉਣ ਦਊਗੀ, 8 ਘੰਟੇ ਟਿਊਬਵੈੱਲ ਚੱਲੂਗਾ। ਤੇ ਉਧਰ ਘਰਾਂ ਦੇ ਵਿੱਚ ਬਿਜਲੀ ਬੰਦ ਹੈ, ਪਿੰਡਾਂ 'ਚ ਕੱਟ ਲੱਗ ਰਹੇ ਨੇ, ਸ਼ਹਿਰਾਂ 'ਚ ਕੱਟ ਲੱਗ ਰਹੇ ਨੇ, 25-25 ਮਿੰਟ ਤੋਂ ਲੈ ਕੇ 45-45 ਮਿੰਟ ਤੱਕ ਦੇ ਕੱਟ ਨੇ। ਸੋ ਹਾਲਤ ਪਤਲੀ ਹੈ। ਆਪਾਂ ਓਵਰਆਲ ਕੱਲ੍ਹ ਪੂਰੀ ਹਵਾਲਾ ਕੀਤਾ ਸੀ, ਪਰ ਥਰਮਲ ਪਲਾਂਟਾਂ ਦੇ ਹਵਾਲੇ ਨਾਲ ਅੱਜ ਦਾ ਮਸਲਾ ਤਾਂ ਕੋਲੇ ਦੀ ਕਿੱਲਤ ਨਾਲ ਵੀ ਖੜਾ ਹੋ ਗਿਆ। ਕੋਲੇ ਦੀ ਦਿੱਕਤ, ਨਵੀਂ ਦਿੱਕਤ ਖੜੀ ਹੋ ਗਈ ਹੈ। Punjab ਦੇ ਵਿੱਚ ਇੱਕ ਥਰਮਲ ਪਲਾਂਟ ਕੋਲ ਸਿਰਫ 2 ਦਿਨ ਦਾ ਕੋਲਾ ਬਚਿਆ। ਹਾਂ, ਬਾਕੀ ਥਰਮਲ ਪਲਾਂਟਾਂ ਕੋਲ 10 ਦਿਨ ਤੋਂ ਲੈ ਕੇ 20-20 ਦਿਨਾਂ ਦਾ ਕੋਲਾ ਹੈਗਾ, ਪਰ 1980 ਮੈਗਾਵਾਟ ਦੀ ਸਮਰੱਥਾ ਵਾਲਾ ਜਿਹੜਾ ਤਲਵੰਡੀ ਸਾਬੋ ਵਾਲਾ ਸਾਡਾ ਥਰਮਲ ਪਲਾਂਟ ਹੈ, ਉਹ ਥਰਮਲ ਪਲਾਂਟ ਕੋਲ 2 ਤੋਂ 3 ਦਿਨ ਦਾ ਕੋਲਾ ਸਿਰਫ। ਵੈਸੇ 10 ਤੋਂ 15 ਦਿਨ ਤੋਂ ਉੱਪਰ ਦਾ ਕੋਲਾ ਹੋਣਾ ਘੱਟੋ ਘੱਟ ਜ਼ਰੂਰੀ ਹੈ, ਪਰ ਜਿਨ੍ਹਾਂ ਕੋਲ ਹੁਣ ਬਾਕੀ ਥਰਮਲ ਪਲਾਂਟ, ਰੋਪੜ ਵਾਲਿਆਂ ਕੋਲ 13 ਦਿਨ ਦਾ ਹੈਗਾ, ਹੈ ਨਾ, ਗੋਬਿੰਦਵਾਲ ਸਾਹਿਬ ਤੇ ਲਹਿਰਾ ਮੁਹੱਬਤ ਵਾਲਿਆਂ ਕੋਲ ਹੈਗਾ 20-20 21-21 ਦਿਨ ਦਾ। ਸੋ ਉੱਥੇ ਕੋਲੇ ਦੀ ਜੇ ਇਹ ਵੀ ਹੈਗੀ, ਇਹ ਵੀ ਘੱਟ ਗਿਣੀ ਜਾਂਦੀ ਹੈ, ਪਰ ਤਾਂ ਵੀ ਇੱਥੇ ਪੂਰਤੀ ਕਰਨ ਦੇ ਲਈ ਦਿਨ ਸਮਾਂ ਹੈਗੇ। ਪਰ ਆ 1980 ਮੈਗਾਵਾਟ ਸਮਰੱਥਾ ਵਾਲਾ ਤਲਵੰਡੀ ਸਾਬੋ ਕੋਲ ਤਾਂ ਬਚੇ ਹੀ 2 ਦਿਨ ਦਾ। ਬੇਸ਼ੱਕ ਰਣਜੀਤ ਸਾਗਰ ਡੈਮ ਦੇ ਹਵਾਲੇ ਨਾਲ 2 ਯੂਨਿਟ ਜਿਹੜੇ ਬੰਦ ਸੀ ਉਹ ਚੱਲ ਪਏ ਨੇ, ਪਰ ਅਜੇ ਵੀ ਹੈ ਨਾ ਕੁਝ ਥਾਵਾਂ ਤੇ ਯੂਨਿਟ ਬੰਦ ਪਏ ਨੇ। ਤੇ ਇਸ ਸਥਿਤੀ ਦੇ ਵਿੱਚ ਕੋਲੇ ਦੀ ਕਿੱਲਤ ਜੇ ਹੋ ਗਈ ਤਾਂ ਇੱਕ ਹੋਰ ਨਵੀਂ ਸਮੱਸਿਆ ਖੜੀ ਹੋ ਜਾਣੀ ਹੈ। ਚਲੋ ਇੱਧਰ ਕਹਿੰਦੇ ਜੀ ਜਿਹੜੇ ਫੈਡਰੇਸ਼ਨ ਨੇ ਸੁਝਾਅ ਦਿੱਤੇ ਸੀ ਉਹਨਾਂ 'ਚ 2 ਸੁਝਾਵਾਂ ਦੇ ਉੱਤੇ ਕੰਮ ਸ਼ੁਰੂ ਕਰਤਾ ਸਰਕਾਰ ਨੇ। ਵੈਸੇ ਤਾਂ ਉਹਨਾਂ ਨੇ ਬਿਜਲੀ ਚੋਰੀ ਵਾਲੇ ਦਾ ਵੀ ਸੁਝਾਅ ਦਿੱਤਾ ਸੀ ਕਿ NSA ਲਾ ਦਿਓ ਬਿਜਲੀ ਚੋਰਾਂ ਤੇ, ਪਰ ਉਹ ਉੱਥੇ ਸਰਕਾਰ ਅਜੇ ਗੌਰ ਨਹੀਂ ਕਰ ਰਹੀ। ਪਰ Punjab ਦੇ ਵਿੱਚ ਸਰਕਾਰੀ ਦਫ਼ਤਰਾਂ ਦਾ ਸਮਾਂ ਬਦਲਣ ਦੇ ਉੱਤੇ ਸਰਕਾਰ ਗੌਰ ਕਰ ਰਹੀ ਹੈ ਔਰ ਆਉਂਦੇ 1-2 ਦਿਨ ਤੱਕ ਹੋ ਸਕਦਾ ਇਹ ਫੈਸਲਾ ਆ ਜਾਵੇ ਕਿ Punjab ਦੇ ਵਿੱਚ ਸਰਕਾਰੀ ਦਫ਼ਤਰਾਂ ਦਾ ਸਮਾਂ 7 ਵਜੇ ਤੋਂ 2 ਵਜੇ ਤੱਕ ਕੀਤਾ ਜਾਂਦਾ, ਸਵੇਰੇ 7 ਵਜੇ ਤੋਂ ਲੈ ਕੇ ਦੁਪਹਿਰ ਦੇ 2 ਵਜੇ ਤੱਕ, ਤਾਂ ਕਿ ਪਿਛਲੇ 3-4 ਘੰਟੇ ਦਾ ਬਿਜਲੀ ਬਚੇ, ਏਸੀ, ਪੱਖੇ, ਕੂਲਰ ਬੰਦ ਹੋਣ ਸਰਕਾਰੀ ਦਫ਼ਤਰਾਂ ਦੇ। ਪਰ ਅਜੇ Punjab ਦੇ ਵਿੱਚ ਸਰਕਾਰੀ ਤੇ ਪ੍ਰਾਈਵੇਟ ਸਾਰੇ ਤਰ੍ਹਾਂ ਦੇ ਸਕੂਲ ਬੰਦ ਨੇ, ਤੇ ਜਦੋਂ ਉਹ ਸਕੂਲ ਖੁੱਲੇ ਤਾਂ ਬਿਜਲੀ ਦੀ ਮੰਗ ਹੋਰ ਵਧਣੀ ਆ। ਅਜੇ ਝੋਨਾ ਪੂਰੀ ਤਰ੍ਹਾਂ ਉਵੇਂ ਲੱਗਣ ਦਾ ਕੰਮ ਜ਼ੋਰ ਨਹੀਂ ਫੜ ਰਿਹਾ ਕਿਉਂਕਿ ਗਰਮੀ ਬਹੁਤ ਕਹਿਰ ਦੀ ਹੈ। ਇਸ ਲਈ ਜਦੋਂ ਝੋਨੇ ਦੀ ਲਵਾਈ ਦਾ ਕੰਮ ਪੂਰੇ ਪੀਕ ਤੇ ਆਇਆ ਤੇ ਇੱਧਰ ਗਰਮੀ ਦਾ ਹੀ ਪੀਕ ਰਿਹਾ, ਫਿਰ ਬਿਜਲੀ ਦੀ ਡਿਮਾਂਡ 17,000 ਮੈਗਾਵਾਟ ਤੱਕ ਜਾ ਸਕਦੀ ਹੈ। ਇਸ ਲਈ ਇਹ ਕਿੱਲਤ ਨਾਲ ਦੋ ਚਾਰ ਹੋਣਾ ਪੈ ਰਿਹਾ। ਤੇ ਚਲੋ ਜੀ ਉਧਰ ਉਦਯੋਗਿਕ ਨੂੰ ਵੀ ਪੀਕ ਲੋਡ ਲੂਡ ਘਟਾਉਣ ਦੀਆਂ ਗੱਲਾਂ ਹੋ ਰਹੀਆਂ, ਪਰ ਇੱਕ ਪਾਸੇ ਬਿਜਲੀ ਦੀ ਕਿੱਲਤ ਤੇ ਦੂਸਰੇ ਪਾਸੇ ਪਾਣੀਆਂ ਦਾ ਮਸਲਾ। ਆਪਾਂ ਲਗਾਤਾਰ ਦਰਿਆਈ ਪਾਣੀਆਂ ਦੇ ਹਵਾਲੇ ਨਾਲ ਗੱਲ ਕਰਦੇ ਰਹੇ ਹਾਂ ਕਿ ਦਰਿਆਈ ਪਾਣੀ ਕਿਵੇਂ ਜ਼ਹਿਰੀ ਵੀ ਹੋ ਰਿਹਾ, ਕਿਵੇਂ ਗੰਧਲਾ ਵੀ ਹੋ ਰਿਹਾ ਤੇ ਕਿਵੇਂ ਉਸ ਦਰਿਆਈ ਨਹਿਰੀ ਪਾਣੀ ਦੀ ਸਹੀ ਰੂਪ 'ਚ ਕਿਸਾਨੀ ਲਈ ਵਰਤੋਂ ਵੀ ਨਹੀਂ ਹੋ ਰਹੀ। ਪਰ ਉਹਦੇ ਨਾਲੋਂ ਵੀ ਇੱਕ ਅਹਿਮ ਪਹਿਲੂ ਧਰਤੀ ਹੇਠਲਾ ਪਾਣੀ। ਕੀ Punjab ਦਾ ਧਰਤੀ ਹੇਠਲਾ ਪਾਣੀ ਸੱਚਮੁੱਚ ਮੁੱਕਣ ਕਿਨਾਰੇ ਆ ਗਿਆ? ਵੈਸੇ ਤਾਂ ਸੋਸ਼ਲ ਮੀਡੀਆ ਤੇ ਬੜੀਆਂ ਖਬਰਾਂ ਚੱਲਦੀਆਂ ਕਿ ਦੇਖੋ ਜੀ ਇੱਕ ਪਿੰਡ ਦੇ ਵਿੱਚ ਸਮਰਸੀਬਲ ਬੰਦ ਹੋ ਗਏ, ਪਾਣੀ ਚੱਕਣੋਂ ਹਟ ਗਏ ਜੀ। ਕੋਈ ਕਹਿੰਦਾ ਜੀ ਆਹ ਸਾਡੇ ਪਿੰਡਾਂ 'ਚ ਲੋਕ ਘਰ ਵੇਚ ਕੇ, ਜ਼ਮੀਨਾਂ ਵੇਚ ਕੇ ਛੱਡ ਕੇ ਚੱਲ ਗਏ, ਪਾਣੀ ਨਹੀਂ ਗਾ। ਮੈਂ ਕਹਿੰਦਾ ਇਹ ਖਬਰਾਂ ਅੱਜ ਦੀ ਤਰੀਕ ਦੇ ਵਿੱਚ ਝੂਠੀਆਂ ਹੋ ਸਕਦੀਆਂ, ਮਨ ਘੜਤ ਹੋ ਸਕਦੀਆਂ, ਅਫਵਾਹ ਹੋ ਸਕਦੀਆਂ, ਪਰ ਆਉਂਦੇ ਚੰਦ ਮਹੀਨਿਆਂ 'ਚ, ਚੰਦ ਸਾਲਾਂ ਦੌਰਾਨ ਇਹੀ ਖਬਰਾਂ ਸੱਚੀਆਂ ਹੋਣ ਜਾ ਰਹੀਆਂ। Punjab ਦੇ 109 ਬਲਾਕਾਂ 'ਚ ਧਰਤੀ ਹੇਠਲਾ ਪਾਣੀ ਲਗਭਗ ਮੁੱਕਣ ਕਿਨਾਰੇ ਆ।
138 ਬਲਾਕਾਂ ਦੇ ਵਿੱਚੋਂ 109 ਬਲਾਕ ਸਾਡੇ ਉਸ ਸਥਿਤੀ 'ਚ ਆ ਗਏ ਨੇ ਕਿ ਕਿਸੇ ਵੀ ਸਮੇਂ ਪਾਣੀ ਜਵਾਬ ਮਿਲ ਸਕਦਾ ਤੁਹਾਨੂੰ ਧਰਤੀ ਹੇਠਲੇ ਪਾਣੀ ਦਾ। ਤੇ 109 ਅਜਿਹੇ ਨੇ, 2 ਉਹ ਨੇ ਜਿਹੜੇ ਬੜੇ ਨਾਜ਼ੁਕ ਪੋਜੀਸ਼ਨ ਤੇ ਨੇ, 5 ਉਹ ਨੇ ਜਿਹੜੇ ਨਾਜ਼ੁਕ ਹਾਲਾਤ 'ਚ ਨੇ ਬਲਾਕ, ਤੇ 22 ਬਲਾਕ ਨੇ ਜਿੱਥੇ ਤੁਸੀਂ ਕਹਿ ਸਕਦੇ ਹੋ ਕਿ ਅਜੇ ਪਾਣੀ ਹੈਗਾ, ਪਰ ਉਹਦਾ ਵੀ ਪੱਧਰ ਕਿੰਨਾ ਥੱਲੇ ਚਲਾ ਗਿਆ ਇਹ ਉਸ ਇਲਾਕਿਆਂ ਤੋਂ ਤੁਸੀਂ ਜਿਨ੍ਹਾਂ ਦੇ ਬੋਰ ਕੀਤੇ ਹੋਏ ਨੇ ਉਹਨਾਂ ਤੋਂ ਪੁੱਛ ਸਕਦੇ ਹੋ ਕਿ ਪਾਣੀ ਕਿੱਥੇ ਆ। 22 ਬਲਾਕ ਅਜਿਹੇ ਨੇ ਜਿੱਥੇ ਪਾਣੀ ਦਾ ਪੱਧਰ ਬਹੁਤ ਹੇਠਾਂ ਜਾਣ ਦੇ ਬਾਵਜੂਦ ਵੀ ਇਹ ਕਿਹਾ ਜਾ ਰਿਹਾ ਕਿ ਇੱਥੇ ਅਜੇ ਪਾਣੀ ਹੈਗਾ, ਜਦੋਂ ਕਿ 5 ਬਲਾਕ ਖਾਸੇ ਨਾਜ਼ੁਕ ਹਾਲਤ 'ਚ ਨੇ, 2 ਬਹੁਤ ਗੰਭੀਰ ਨਾਜ਼ੁਕ ਹਾਲਤ 'ਚ ਨੇ, ਤੇ 109 ਬਲਾਕ ਤਾਂ 138 ਦੇ ਵਿੱਚੋਂ ਉਸ ਪੋਜੀਸ਼ਨ 'ਚ ਨੇ ਕਿ ਜਿੱਥੇ ਪਾਣੀ ਮੁੱਕ ਚੱਲਿਆ। 1984 ਦੇ ਵਿੱਚ 118 Punjab ਦੇ 118 ਬਲਾਕ ਦੇ ਵਿੱਚੋਂ 53 ਬਲਾਕ ਦੀ ਹਾਲਤ ਅਜਿਹੀ ਸੀ ਜਿੱਥੇ ਕਿਹਾ ਜਾਂਦਾ ਸੀ ਕਿ ਡਾਰਕ ਜ਼ੋਨ 'ਚ ਜਾ ਰਹੇ ਨੇ, ਪਰ ਅੱਜ ਅਸੀਂ 109 ਬਲਾਕ ਦੀ ਗੱਲ ਕਰ ਰਹੇ ਹਾਂ। ਹੁਣ ਸਭ ਤੋਂ ਵੱਡਾ ਸਵਾਲ ਜਦੋਂ ਧਰਤੀ ਹੇਠਲੇ ਪਾਣੀ ਦੇ ਮੁੱਕਣ ਦਾ ਆਉਂਦਾ ਤਾਂ ਸਭ ਤੋਂ ਪਹਿਲਾਂ ਉਂਗਲੀ ਨਾਲ ਖੇਤਾਂ ਕੰਨੀ ਨੂੰ ਕੀਤੀ ਜਾਂਦੀ ਹੈ, ਕਿਉਂਕਿ ਉੱਥੇ ਖੁੱਲੀਆਂ ਚੱਲਦੀਆਂ ਮੋਟਰਾਂ, ਆਕਾਸ਼ ਥੱਲੇ ਚੱਲਦੀਆਂ, ਨੀਲੇ ਅਸਮਾਨ ਥੱਲੇ ਚੱਲਦੀਆਂ ਮੋਟਰਾਂ ਦਿਖਾਈ ਦਿੰਦੀਆਂ। ਬਿਲਕੁਲ ਜੀ, ਕੋਈ ਦੋ ਰਾਏ ਨਹੀਂ ਕਿ ਕੁਝ ਕਿਸਾਨ ਕੁਝ ਮੋਟਰਾਂ ਦੇ ਉੱਤੇ ਬੇਲੋੜਾ ਪਾਣੀ ਬਹਾਇਆ ਵੀ ਜਾਂਦਾ। ਮਤਲਬ ਅਸੀਂ ਆਪਣੇ ਪਿੰਡਾਂ ਦੇ ਵਿੱਚ ਕਦੇ ਵੀ ਕਣਕ ਦੀ ਨਾੜ ਨੂੰ ਅੱਗ ਲੱਗਦੀ ਨਹੀਂ ਦੇਖੀ। ਪਰਾਲੀ ਇੱਕ ਸਮੱਸਿਆ ਰਹੀ ਕਿਸਾਨਾਂ ਦੇ ਲਈ, ਉਹਦਾ ਹੱਲ ਸਰਕਾਰਾਂ ਨਹੀਂ ਕਰ ਪਾਈਆਂ, ਇਸ ਲਈ ਬਦਲ ਵਜੋਂ ਔਖੇ ਹੋ ਕੇ ਵੀ ਪਰਾਲੀ ਨੂੰ ਅੱਗ ਲੱਗਦੀ ਰਹੀ, ਝੋਨੇ ਦੇ ਨਾੜ ਨੂੰ ਅੱਗ ਲੱਗਦੀ ਰਹੀ, ਪਰ ਕਣਕ ਦੇ ਨਾੜ ਨੂੰ ਕਦੇ ਅੱਗ ਲੱਗਦੀ ਅਸੀਂ ਨਹੀਂ ਦੇਖੀ ਸੀ। ਪਰ ਹੁਣ ਨਵੀਂ ਇੱਕ ਰਵਾਇਤ ਪੈ ਗਈ ਕਿ ਪਹਿਲਾਂ ਕਣਕ ਦੇ ਨਾੜ ਨੂੰ ਅੱਗ ਲਾਓ, ਫਿਰ ਕਹਿੰਦੇ ਧਰਤੀ ਠੰਡੀ ਕਰਨੀ ਹੈ, ਫਿਰ ਉਹਦੇ ਲਈ ਪਾਣੀ ਛੱਡੋ। ਇਹ ਪਾਣੀ ਦੀ ਬਰਬਾਦੀ ਹੈ। ਤੇ ਹੁਣ ਜਿਹੜੇ ਕਈ ਖੇਤਾਂ ਦੇ ਵਿੱਚ ਜਿੱਥੇ ਝੋਨਾ ਨਹੀਂ ਲੱਗਿਆ ਉੱਥੇ ਵੀ ਪਾਣੀ ਛੱਡਿਆ ਜਾ ਰਿਹਾ, ਉਹ ਵੀ ਇੱਕ ਸਵਾਲ ਖੜਾ। ਪਰ ਜੇ ਤੁਸੀਂ ਐਂ ਕਹੋ ਕਿ ਕਿਸਾਨ ਪਾਣੀ ਚਲਾਵੇ ਹੀ ਨਾ ਜੀ, ਮੋਟਰ ਦੱਬੇ ਹੀ ਨਾ ਜੀ, ਫਿਰ ਫਸਲ ਕਿੱਥੋਂ ਪੈਦਾ ਹੋਊ? ਜਿਨ੍ਹਾਂ ਨੂੰ Punjab ਦੀਆਂ ਇਹ ਖੇਤੀ ਵਾਲੇ ਟਿਊਬਵੈੱਲ ਸਿਰਫ ਪਾਣੀ ਦੀ ਬਰਬਾਦੀ ਲੱਗਦੇ ਨੇ, ਉਹ ਆਪਣੇ ਘਰਾਂ 'ਚ ਆਰਓ ਵਾਲੀ ਪਾਈਪ 'ਚੋਂ ਨਿਕਲਦਾ ਪਾਣੀ ਉਹ ਦੇਖ ਲੈਣ। ਸ਼ਹਿਰੀ ਆਪਣੀਆਂ ਕਾਰਾਂ ਧੋਣ ਵਾਲੇ ਰਿਵਾਜ ਨੂੰ ਇਹ ਮੱਠਾ ਕਰ ਲੈਣ। ਪਾਣੀ ਦੀ ਬਰਬਾਦੀ ਤਾਂ ਤੁਹਾਡੇ ਘਰੇ ਬਾਥਰੂਮ 'ਚ ਹਰ ਮਿੰਟ ਮਿੰਟ ਬਾਅਦ ਫਲੈਸ਼ 'ਚ ਵੀ ਹੁੰਦੀ ਹੈ ਜਨਾਬ। ਸੋ ਉਹ ਪਹਿਲੂ ਵੀ ਹੈਗਾ, ਪਰ ਇਹਦੇ ਵਿੱਚ ਕੋਈ ਦੋ ਰਾਏ ਨਹੀਂ ਕਿ ਲਗਾਤਾਰ ਟਿਊਬਵੈੱਲਾਂ ਦੀ ਗਿਣਤੀ ਵੀ ਵਧੀ ਆ ਤੇ ਇਸ ਲਈ ਧਰਤੀ ਹੇਠਲਾ ਪਾਣੀ ਉਸ ਮਾਤਰਾ 'ਚ ਨਿਕਲ ਵੀ ਰਿਹਾ। ਝੋਨੇ ਨੂੰ ਲੈ ਕੇ ਇੱਕ ਵੱਡਾ ਸਵਾਲ ਲੰਮੇ ਸਮੇਂ ਤੋਂ ਹਰੀ ਕ੍ਰਾਂਤੀ ਦੇ ਹਵਾਲੇ ਨਾਲ ਉੱਠਿਆ ਕਿ ਜੀ ਝੋਨੇ ਨੇ Punjab ਨੂੰ ਬਹੁਤ ਤਰੱਕੀ ਦੇਤੀ, ਭੜੋਲੇ ਤਾਂ ਸਰਕਾਰਾਂ ਦੇ ਭਰੇ ਤੇ ਉਸ ਭੜੋਲਿਆਂ ਦੇ ਹਵਾਲੇ ਨਾਲ ਵੋਟਾਂ ਖਰੀਦੀਆਂ ਜਾਂਦੀਆਂ ਆਟਾ ਦਾਲ ਸਕੀਮਾਂ ਦੇ ਹਵਾਲੇ ਨਾਲ, ਪਰ ਬਦਨਾਮ ਕਿਸਾਨ ਨੂੰ ਵੀ ਕੀਤਾ ਜਾਂਦਾ। ਹੁਣ ਇਸ ਹਵਾਲੇ ਨਾਲ ਦੇਖਣਾ ਹੋਵੇ 1980 ਦੇ ਦਹਾਕੇ ਦੇ ਵਿੱਚ, 1980 ਸਨ 1980 ਦੇ ਦੌਰ ਦੇ ਵਿੱਚ Punjab 'ਚ 6 ਲੱਖ ਟਿਊਬਵੈੱਲ ਸੀ ਤੇ ਅੱਜ ਦੀ ਤਰੀਕ 'ਚ 15 ਲੱਖ ਦੇ ਗੇੜ 'ਚ ਟਿਊਬਵੈੱਲ ਹੈ। 14,76,000 ਤੋਂ ਬਾਅਦ ਰਿਕਾਰਡਡ ਟਿਊਬਵੈੱਲ ਹੈ ਜਿਹੜਾ ਖੇਤੀਬਾੜੀ ਵਾਲਾ ਟਿਊਬਵੈੱਲ ਹੈ ਜਿਹੜਾ ਉਸ ਸਬਸਿਡੀ ਦੇ ਹਵਾਲੇ ਨਾਲ ਚੱਲਦਾ।
ਤੇ ਉਹਦੇ ਵਿੱਚ 14,76,000 ਦੇ ਵਿੱਚ 14 ਕੁ ਲੱਖ ਕਿਸਾਨੀ ਵਾਲਾ ਟਿਊਬਵੈੱਲ ਹੈ ਤੇ 70-80 ਹਜ਼ਾਰ ਦੇ ਗੇੜ ਦੇ ਵਿੱਚ ਟਿਊਬਵੈੱਲ ਉਹ ਨੇ ਜਿਹੜੇ ਸ਼ਹਿਰਾਂ ਲਈ ਪਾਣੀ ਕੱਢਦੇ ਆ। ਉਹ ਸ਼ਾਇਦ ਦਿਖਦਾ ਨਹੀਂ, ਉਹ ਸਾਡੀ ਗਿਣਤੀ 'ਚ ਨਹੀਂ ਆਉਂਦਾ ਕਿ ਉਸ ਪਾਣੀ 'ਚੋਂ ਵੀ ਪਾਣੀ ਦੀ ਬਰਬਾਦੀ ਹੁੰਦੀ ਹੋਣੀ, ਉਹਦੇ ਉੱਪਰ ਕਦੇ ਗੌਰ ਨਹੀਂ ਜਾਂਦੀ। ਪਰ ਖੇਤੀ ਵਾਲਾ ਟਿਊਬਵੈੱਲ ਤਾਂ ਜੇ ਅਨਾਜ ਪੈਦਾ ਕਰਦਾ ਹੈ ਤਾਂ ਖਾਣ ਲਈ ਵੀ ਮਿਲਦਾ ਤੇ ਸਰਕਾਰਾਂ ਦੀਆਂ ਸਕੀਮਾਂ ਲਈ ਵੀ ਮਿਲਦਾ। ਇਹ ਵੱਖਰੀ ਗੱਲ ਹੈ ਕਿ ਝੋਨਾ ਸਾਡੀ ਲੋੜ ਨਹੀਂ ਸੀ, ਸਾਡੀ ਫਸਲ ਨਹੀਂ ਸੀ, ਤਾਂ ਵੀ ਸਾਨੂੰ ਦਿੱਤੀ ਗਈ ਤੇ ਹੁਣ ਖਰੀਦ ਗਰੰਟੀ ਉਹਦੇ ਪਰ ਹੈ, ਇਸ ਲਈ ਕਿਸਾਨ ਪੈਦਾ ਕਰਦਾ। ਤੇ ਕਿੱਥੇ ਗਏ ਬਦਲਵੀਆਂ ਫਸਲਾਂ ਵਾਲੇ? ਸਮੇਂ-ਸਮੇਂ ਦੀਆਂ ਸਰਕਾਰਾਂ ਬਦਲਵੀਂ ਫਸਲ ਦਾ ਬਦਲ ਨਹੀਂ ਦੇ ਸਕੀਆਂ, ਅਜੇ ਤੱਕ ਉਸ ਮਸਲੇ ਦਾ ਹੱਲ ਨਹੀਂ ਕੱਢਿਆ ਗਿਆ। ਤੇ ਦੂਸਰੇ ਪਾਸੇ ਧਰਤੀ ਹੇਠਲੇ ਪਾਣੀ ਦੀ ਜਿਹੜੀ ਬਰਬਾਦੀ ਦਾ ਪਹਿਲੂ ਹੈ, ਉਹਦੇ ਲਈ ਕੀ Punjab ਦੀ ਉਹ ਇੰਡਸਟਰੀ ਜਿਹਨੇ ਇੱਥੇ ਆ ਕੇ ਕੋਲਡ ਡਰਿੰਕ ਵਰਗੀਆਂ ਕੰਪਨੀਆਂ ਲਾਈਆਂ, ਕੋਲਡ ਡਰਿੰਕ ਵਰਗੇ ਯੂਨਿਟ ਲਾਏ, ਤੇ ਉਹ ਪਾਣੀ ਓਨਾ ਬਰਬਾਦ ਹੋ ਕੋਈ ਫੈਕਟਰੀ ਨਹੀਂ ਕਰਦੀ, ਕੋਈ ਹੋਰ ਧੰਦਾ ਨਹੀਂ ਕਰਦਾ ਜਿੰਨਾ ਕੋਲਡ ਡਰਿੰਕ ਬਣਾਉਣ ਵਾਲੀਆਂ ਕੰਪਨੀਆਂ ਪਾਣੀ ਦੀ ਬਰਬਾਦੀ ਕਰਦੀਆਂ। Punjab ਦਾ ਪਾਣੀ ਕੱਢ ਕੇ ਬੋਤਲਾਂ 'ਚ ਸੀਲ ਕਰਕੇ Punjab ਨੂੰ ਵੇਚਿਆ ਜਾਂਦਾ, ਉਹਦੇ ਉੱਤੇ ਕਿਸੇ ਦੀ ਨਜ਼ਰਸਾਨੀ ਨਹੀਂ। ਇਹਦੇ ਨਾਲ ਨਾਲ ਪਿੰਡਾਂ 'ਚ ਪੰਚਾਇਤਾਂ ਨੂੰ ਵੀ, ਸਾਡੇ ਐਮਐਲਏਆਂ ਨੂੰ ਵੀ ਸੋਚਣ ਦੀ ਲੋੜ ਹੈ, ਕਿੱਥੇ ਗਏ ਸਾਡੇ ਛੱਪੜ, ਕਿੱਥੇ ਗਏ ਟੋਭੇ। ਅਸੀਂ ਪਾਣੀ ਨੂੰ, ਧਰਤੀ ਹੇਠਲੇ ਪਾਣੀ ਨੂੰ ਰੀਚਾਰਜਿੰਗ ਕਰਨ ਲਈ ਜਿਹੜਾ ਪਾਣੀ ਸਾਡਾ ਮੀਂਹ ਵਾਲਾ ਉਹਦਾ ਹਵਾਲਾ ਹੀ ਨਹੀਂ ਦਿੱਤਾ ਕੋਈ, ਉਹਦੀ ਸਾਂਭ ਸੰਭਾਲ ਹੀ ਨਹੀਂ ਕੀਤੀ ਕਿ ਰੀਚਾਰਜਿੰਗ ਲਈ ਸਾਧਨ ਹੀ ਨਹੀਂ ਛੱਡਿਆ। ਉਹ ਕਿਹਨੇ ਕੰਮ ਕਰਨਾ ਸੀ? ਇਹ ਕੰਮ ਸਰਕਾਰਾਂ ਦਾ, ਪ੍ਰਸ਼ਾਸਨ ਦਾ, ਸਿਸਟਮ ਦਾ ਨਹੀਂ ਹੈ। ਸੋ ਉੱਥੇ ਸਵਾਲ ਖੜਾ। ਤੇ ਇਹ ਸਾਰਿਆਂ ਦੇ ਵਿਚਾਲੇ ਅਹਿਮ ਪੱਖ ਇਹ ਵੀ ਖੜਾ ਕਿ ਕਿਤੇ ਨਾ ਕਿਤੇ ਸਰਕਾਰਾਂ ਨਹਿਰੀ ਸਿਸਟਮ ਨੂੰ ਹੀ ਅਜੇ ਤੱਕ ਪ੍ਰਫੁੱਲਤ ਨਹੀਂ ਕਰ ਸਕੀਆਂ। ਤੁਸੀਂ ਨਹਿਰੀ ਸਿੰਚਾਈ ਦਾ ਪ੍ਰਬੰਧ ਇਸ਼ਤਿਹਾਰਾਂ 'ਚ ਕਰ ਲਿਆ ਹੋਣਾ, ਬਿਆਨਬਾਜ਼ੀ 'ਚ ਕਰ ਲਿਆ ਹੋਣਾ, ਪਿਛਲੀਆਂ ਸਰਕਾਰਾਂ ਦਾ ਉੱਧਰ ਗੌਰ ਵੀ ਨਹੀਂ ਕੀਤੀ ਸੀ, ਇੱਧਰ ਵਾਲੀ ਸਰਕਾਰ ਦਮ ਤਾਂ ਭਰ ਰਹੀ ਹੈ ਕਿ ਅਸੀਂ ਅਖੀਰਲੇ ਖੇਤ ਤੱਕ ਪਹੁੰਚਾ ਰਹੇ ਹਾਂ, ਪਰ ਪਹਿਲੇ ਖੇਤਾਂ ਨੂੰ ਅਜੇ ਵੀ ਨਹੀਂ ਮਿਲਦਾ। ਜੇ ਨੰਗਲ ਤੋਂ ਨਹਿਰਾਂ ਨਿਕਲ ਰਹੀਆਂ ਤਾਂ ਉਹਦੇ ਆਲੇ ਦੁਆਲੇ ਜਿੰਨੇ ਖੇਤ ਲੱਗਦੇ ਨੇ ਉਹਨਾਂ ਨੂੰ ਪਾਣੀ ਨਹਿਰੀ ਮਿਲਣਾ ਚਾਹੀਦਾ। ਨਹਿਰਾਂ 'ਚੋਂ ਜਿੰਨੇ ਸੂਏ ਨਿਕਲਦੇ ਨੇ ਉਹ ਸੂਇਆਂ ਦੇ ਆਲੇ ਦੁਆਲੇ ਜਿੱਥੇ ਜਿੰਨੇ ਖੇਤ ਲੱਗਦੇ ਨੇ ਉਹਨਾਂ ਨੂੰ ਪਾਣੀ ਨਹਿਰੀ ਮਿਲਣਾ ਚਾਹੀਦਾ। ਟਿਊਬਵੈੱਲਾਂ ਦਾ ਪਾਣੀ ਨਿਕਲਣਾ ਆਪਣੇ ਆਪ ਘਟ ਜਾਣਾ। ਪਰ ਅਜੇ ਵੀ ਸਰਕਾਰ ਦੇ ਦਾਅਵਿਆਂ ਦੇ ਵਿੱਚ ਨਹਿਰੀ ਪਾਣੀ ਖੇਤਾਂ ਤੱਕ ਪਹੁੰਚ ਗਿਆ ਤੇ ਪਰ ਕਿੰਨੇ ਚੋਏ, ਕਿੰਨੇ ਟੋਭੇ, ਕਿੰਨੇ ਸੂਏ, ਸਾਡੇ ਕਿੰਨੀਆਂ ਖਾਲਾਂ ਹੈ ਨਾ, ਕਿੰਨੇ ਮੋਘੇ ਅਜੇ ਵੀ ਪਾਣੀ ਤੋਂ ਸੱਖਣੇ ਨੇ ਨਹਿਰੀ ਪਾਣੀ ਤੋਂ। ਸੋ ਇਸ ਲਈ ਫਿਰ ਟਿਊਬਵੈੱਲ ਵਾਲਾ ਪਾਣੀ ਤਾਂ ਚੱਲੂਗਾ ਹੀ ਬਾਈ, ਜਦ ਅਗਲੇ ਦੇ ਜੀਰੀ ਲੱਗੂਗੀ। ਸੋ ਨਾ ਬਦਲਵੀਂ ਫਸਲ, ਨਾ ਬਦਲਵੇਂ ਹੱਲ ਹੈ, ਨਾ ਬਦਲਵੇਂ ਪ੍ਰਬੰਧ। ਸੋ ਇਹ ਸਾਰਿਆਂ ਦੇ ਵਿੱਚ ਧਰਤੀ ਦੇ ਹੇਠਲੀ ਪਾਣੀ ਦੀ ਸਥਿਤੀ ਇੱਥੇ ਆ ਗਈ ਹੈ ਕਿ ਅਸੀਂ 138 ਚੋਂ 109 ਬਲਾਕਾਂ ਦੇ ਵਿੱਚ ਪਾਣੀ ਮੁਕਾਉਣ ਕਿਨਾਰੇ ਆ ਗਏ ਹਾਂ। ਇਹ ਵੱਡਾ ਪਹਿਲੂ ਹੈ ਸਾਡੇ ਲਈ। ਚਲੋ, Punjab 'ਚ ਨਸ਼ਾ ਵੀ ਇੱਕ ਵੱਡਾ ਮਸਲਾ ਹੈ। ਜੇਕਰ ਨਸ਼ੇ ਦੀ ਸਥਿਤੀ ਨੂੰ ਸਮਝਣਾ ਹੋਵੇ ਤਾਂ ਬਹੁਤ ਗੰਭੀਰ ਪਹਿਲੂ ਹੈ। ਮੁੱਖ ਮੰਤਰੀ ਸਾਹਿਬ ਨੇ ਇੱਕ ਦਿਨ ਪਹਿਲਾਂ ਡੀਸੀਆਂ ਨੂੰ ਬੁਲਾਇਆ ਤੇ ਕਿਹਾ ਕਿ ਨਸ਼ਾ ਤਸਕਰਾਂ ਦੇ ਜਿਹੜੇ ਸਾਥੀ ਪੁਲਿਸ ਅਫਸਰ ਨੇ ਉਹਨਾਂ ਮੁਲਾਜ਼ਮਾਂ ਨੂੰ ਘਰੇ ਤੋਰਾਂਗੇ। ਇਹ ਡੀਸੀਆਂ ਤੋਂ ਅਗਲੀ ਬੈਠਕ ਦੇ ਵਿੱਚ ਕਹਿਤਾ, ਜਿਹੜੇ ਪੁਲਿਸ ਵਾਲਿਆਂ ਨਾਲ ਬੈਠਕ ਸੀ। 10,000 ਪੁਲਿਸ ਮੁਲਾਜ਼ਮਾਂ ਨੂੰ ਕਹਿੰਦੇ ਭਰਤੀ ਵੀ ਕਰਾਂਗੇ ਤੇ 10,000 ਪੁਲਿਸ ਮੁਲਾਜ਼ਮਾਂ ਦੇ ਤਬਾਦਲੇ ਵੀ ਕਰਾਂਗੇ। ਸੋ ਇਸ ਹਵਾਲੇ ਨਾਲ ਮੁੱਖ ਮੰਤਰੀ Bhagwantmann ਹੋਰੀ ਲਗਾਤਾਰ ਬੈਠਕ ਦਰ ਬੈਠਕ ਕਰ ਰਹੇ ਨੇ। ਖਾਸ ਕਰ ਨਤੀਜਿਆਂ ਤੋਂ ਬਾਅਦ ਖਾਸੀ ਉਹਨਾਂ ਨੇ ਹੁਣ ਪ੍ਰਸ਼ਾਸਨਿਕ ਤੌਰ ਤੇ ਗੌਰ ਕੀਤਾ ਕਿ ਲੈ ਵੀ ਨਤੀਜੇ ਤਾਂ ਉਹੋ ਜਿਹੇ ਨਹੀਂ ਆਏ, ਇਸ ਲਈ ਭਾਸ਼ਣਬਾਜ਼ੀ ਇਕੱਲੀ ਨਹੀਂ ਚੱਲਣੀ, ਧਰਤੀ ਤੇ ਕੋਈ ਕੰਮ ਚਾਹੀਦਾ। ਤੇ ਉਹਦੇ ਹਵਾਲੇ ਨਾਲ ਪਹਿਲਾਂ ਡੀਸੀ ਬੁਲਾਏ ਸੀ, ਡੀਸੀ ਨਾਲ ਬੈਠਕ ਕੀਤੀ ਕਿ ਬਾਈ ਜੇ ਕੋਈ ਰਿਸ਼ਵਤ ਲੈਂਦਾ ਫੜਿਆ ਗਿਆ, ਕੋਈ ਲੋਕਾਂ ਦਾ ਕੰਮ ਕਰਦਾ ਨਹੀਂ ਕੰਮ ਕਰੂਗਾ ਤਾਂ ਮੈਂ ਕਾਰਵਾਈ ਕਰੂੰਗਾ। ਮੈਂ ਹਰੇਕ ਜ਼ਿਲ੍ਹੇ 'ਚ ਸੀਐਮ ਵਿੰਡੋ ਖੋਲ੍ਹ ਰਿਹਾ। ਤੇ ਹੁਣ ਪੁਲਿਸ ਅਧਿਕਾਰੀ ਬਿਠਾਏ ਤੇ ਕਹਿੰਦੇ ਉਹਨਾਂ ਨੂੰ ਸਪਸ਼ਟ ਲਫ਼ਜ਼ਾਂ 'ਚ ਕਿਹਾ ਕਿ ਮੈਨੂੰ ਨਸ਼ੇ ਤੇ ਰੋਕ ਚਾਹੀਦੀ ਆ, ਨਸ਼ਾ ਤਸਕਰਾਂ ਦੀ ਗ੍ਰਿਫਤਾਰੀ ਵੀ ਪਾਓ ਤੇ ਨਸ਼ਾ ਤਸਕਰਾਂ ਦੀ ਜਾਇਦਾਦਾਂ ਵੀ ਜ਼ਬਤ ਕਰੋ। ਉਹ ਮੈਂ ਡੀਜੀਪੀ ਸਾਹਿਬ ਦਾ ਬਿਆਨ ਦੇਖ ਰਿਹਾ ਸੀ, ਕਹਿੰਦੇ ਐਸਐਚਓ ਤੱਕ ਨੂੰ ਉਹ ਸੈਕਸ਼ਨ 68 ਦੇ ਤਹਿਤ ਇਹ ਅਧਿਕਾਰ ਹੈ ਕਿ ਉਹ ਪ੍ਰਾਪਰਟੀ ਨੂੰ ਸੀਜ਼ ਕਰ ਸਕਦਾ। ਉਹ ਤੋਂ ਬਾਅਦ ਫਿਰ ਕਾਨੂੰਨੀ ਪ੍ਰਕਿਰਿਆ, ਵਿੱਤ ਵਿਭਾਗ ਵੀ ਸ਼ਾਮਲ ਹੋ ਜੂ, ਸਾਰੇ ਹੋ ਜਾਣਗੇ। ਸੋ ਇਸ ਲਈ ਕਹਿੰਦੇ ਤਸਕਰਾਂ ਦੀ ਪ੍ਰਾਪਰਟੀ ਸੀਲ ਕਰਨ ਦੇ ਮੁੱਖ ਮੰਤਰੀ ਸਾਹਿਬ ਨੇ ਹਦਾਇਤ ਕਰਤੀ ਆ। ਕੀ ਇਹ ਇੰਨੀ ਆਸਾਨ ਹੈ, ਇਹ ਵੱਖਰਾ ਵਿਸ਼ਾ ਰਹੂਗਾ, ਪਰ ਉਹ ਕਹਿੰਦੇ ਕਿ ਉਹਨਾਂ ਨੇ ਇੱਛਾ ਸ਼ਕਤੀ ਪ੍ਰਗਟਾਈ ਆ ਕਿ ਵੀ ਜਿਹੜੇ ਲੋਕਾਂ ਦਾ ਘਰ ਬਰਬਾਦ ਕਰਦੇ ਆ, ਮੈਂ ਉਹਨਾਂ ਦੇ ਘਰ ਵੀ ਪੁੰਗਰਨ ਨਹੀਂ ਦੇਣੇ। ਇਸ ਲਈ ਉਹਦੇ ਨਾਲ ਨਾਲ ਕਹਿੰਦੇ ਪੁਲਿਸ ਮੁਲਾਜ਼ਮਾਂ ਦੇ ਹਵਾਲੇ ਨਾਲ ਵੀ ਉਹਨਾਂ ਨੇ ਪੁਲਿਸ ਅਫਸਰਾਂ ਨੂੰ ਕਹਿਤਾ ਕਿ ਜਿਹੜਾ ਪੁਲਿਸ ਮੁਲਾਜ਼ਮ ਤਸਕਰਾਂ ਨਾਲ, ਨਸ਼ਾ ਤਸਕਰਾਂ ਨਾਲ ਯਾਰੀ ਰੱਖੂਗਾ, ਮੈਂ ਉਹ ਵੀ ਘਰੇ ਤੋਰਨੇ ਆ, ਪੱਕੇ ਨੌਕਰੀ ਤੋਂ ਲਾਂਭੇ ਕਰਨੇ ਆ। ਤੇ ਕਹਿੰਦੇ ਇਸੇ ਕਵਾਇਦ ਦੇ ਵਿੱਚ 10,000 ਤੋਂ ਵੱਧ ਪੁਲਿਸ ਮੁਲਾਜ਼ਮਾਂ ਦੇ ਤਬਾਦਲੇ ਕੀਤੇ ਜਾ ਰਹੇ ਆ। ਪਰ ਇਹ ਕਹਿੰਦੇ ਇੰਨਾ ਤਕੜਾ ਸਟਰੋਂਗ ਨੈਟਵਰਕ ਆ ਜਿਹੜਾ ਬਦਲੀਆਂ ਬੁਦਲੀਆਂ ਨਾਲ ਕੋਈ ਨਹੀਂ ਬਦਲਦਾ, ਪਰ ਫਿਰ ਵੀ ਕਹਿੰਦੇ ਕੋਸ਼ਿਸ਼ਾਂ ਨੇ। ਸੋ ਇਸ ਕੋਸ਼ਿਸ਼ਾਂ ਦੇ ਵਿੱਚ ਇਹ ਵੀ ਕੋਸ਼ਿਸ਼ ਜਾਰੀ ਆ ਕਿ ਕਿਤੇ ਨਾ ਕਿਤੇ ਜਿਹੜੇ ਪੁਲਿਸ ਮੁਲਾਜ਼ਮਾਂ ਦੇ ਖਿਲਾਫ ਇਨਕੁਆਇਰੀਆਂ ਨੇ ਉਹ ਸਾਰੀਆਂ ਜਿਹੜੀਆਂ ਪੈਂਡਿੰਗ ਪਈਆਂ ਨੇ ਉਹ ਵੀ ਟਰੈਕ ਤੇ ਲਿਆਂਦੀਆਂ ਜਾਣ। ਕਹਿੰਦੇ ਵਿਜੀਲੈਂਸ ਨੂੰ ਇੱਕ ਵਾਰ ਫਿਰ ਹਦਾਇਤ ਹੋ ਗਈ ਆ ਕਿ ਡਰੱਗ ਮਾਮਲੇ ਦੇ ਵਿੱਚ ਜਿਹੜੇ ਪੁਲਿਸ ਮੁਲਾਜ਼ਮਾਂ ਨਾਲ ਸੰਬੰਧਿਤ ਸਾਰੇ ਰਿਕਾਰਡ ਪਿਆ ਉਹਦੀ ਫਰੋਲਾ ਫਰਾਲੀ ਕਰੋ, ਉਹਦੀ ਜਾਂਚ ਕਰੋ, ਉਹਦੀ ਪੜਚੋਲ ਕਰੋ, ਤਾਂ ਕਿ ਫਿਰ ਇਹ ਨਸ਼ੇ ਵਾਲੇ ਮਾਮਲੇ ਦੇ ਵਿੱਚ ਰੋਕ ਲੱਗ ਸਕੇ। ਮਤਲਬ ਪਿਛਲੇ ਦਿਨਾਂ ਦੀ ਉਹ ਘਟਨਾਵਾਂ ਸਾਰਿਆਂ ਦੇ ਜ਼ਿਹਨ 'ਚ ਹੋਣਗੀਆਂ ਕਿ ਇੱਕ ਪਿੰਡ ਦੇ ਵਿੱਚ ਤਿੰਨ ਤਿੰਨ ਸੱਥਰ ਇੱਕੋ ਦਿਨ 'ਚ ਵਿਛਦੇ ਨੇ ਚਿੱਟੇ ਕਾਰਨ। ਲੰਘੇ 14 ਦਿਨਾਂ 'ਚ 14 ਮੌਤਾਂ ਦਾ ਰਿਕਾਰਡ 'ਚ ਆਇਆ, ਪਰ ਜਦੋਂ ਕਿ ਔਸਤਨ ਹਰ ਰੋਜ਼ Punjab 'ਚ 1 ਤੋਂ 2 ਮੌਤ ਚਿੱਟੇ ਕਾਰਨ ਹੋ ਰਹੀ ਆ। ਸੋ ਇਸ ਮੁੱਦੇ ਨੇ Punjab ਸਰਕਾਰ ਨੂੰ ਸਵਾਲਾਂ ਦੇ ਕਟਹਿਰੇ 'ਚ ਲਿਆ ਖੜਾ ਕੀਤਾ, ਕਿਉਂਕਿ ਅਕਾਲੀਆਂ ਤੋਂ ਸ਼ੁਰੂ ਹੋ ਕੇ ਕਾਂਗਰਸੀਆਂ ਤੋਂ ਹੁੰਦਿਆਂ ਹੋਇਆਂ ਇਹ ਆਮ ਆਦਮੀ ਪਾਰਟੀ ਤੱਕ ਇਹ ਮੁੱਦਾ ਵੱਡਾ ਮਸਲਾ ਬਣਦਾ ਰਿਹਾ, ਪਰ ਸਰਕਾਰ ਇਹਦੇ ਉੱਤੇ ਕੋਈ ਹੱਲ ਨਹੀਂ ਦੇ ਸਕੀ। ਜਿਸ ਤੋਂ ਬਾਅਦ ਹੁਣ ਦੇਖਣ ਵਾਲੀ ਗੱਲ ਹੋਊਗੀ ਕਿ ਕਦੇ ਰੋਡ ਸ਼ੋਅ ਕੱਢ ਕੇ, ਕਦੇ ਸਾਈਕਲ ਯਾਤਰਾ ਕਰਕੇ, ਕਦੇ ਸ਼ੁਕਰਾਨਾ ਅਰਦਾਸ ਕਰਕੇ ਇਹ ਕੋਸ਼ਿਸ਼ ਜ਼ਰੂਰ ਕੀਤੀ ਮੁੱਖ ਮੰਤਰੀ Bhagwantmann ਹੋਰਾਂ ਦੀ ਟੀਮ ਨੇ ਕਿ ਆਪਾਂ ਇੰਝ ਚਾਹੀਏ Punjab 'ਚੋਂ ਨਸ਼ਾ ਮੁੱਕ ਗਿਆ, ਪਰ ਹਾਲਤ ਸਭ ਨੂੰ ਪਤਾ ਸੀ ਕਿ ਨਸ਼ਾ ਨਹੀਂ ਮੁੱਕਿਆ। ਤੇ ਹੁਣ ਇਹ ਚੋਣਾਂ ਦੇ ਨਤੀਜਿਆਂ ਨੇ ਸਰਕਾਰ ਨੂੰ ਸ਼ੀਸ਼ਾ ਦਿਖਾਇਆ ਤੇ ਮੁੱਖ ਮੰਤਰੀ Bhagwantmann ਨੇ ਫਿਰ ਜ਼ਿਲ੍ਹਾ ਪੱਧਰ ਦੇ ਪੁਲਿਸ ਮੁਲਾਜ਼ਮਾਂ ਤੋਂ ਲੈ ਕੇ ਪੁਲਿਸ ਅਧਿਕਾਰੀਆਂ ਤੋਂ ਲੈ ਕੇ ਵੱਡੇ ਅਧਿਕਾਰੀਆਂ ਤੱਕ ਨੂੰ ਬੁਲਾਇਆ ਤੇ ਇਸ ਪਹਿਲੂ ਦੇ ਉੱਤੇ ਕਿਹਾ ਕਿ ਬਈ ਤੁਸੀਂ ਘੱਟੋ ਘੱਟ ਹੁਣ ਸਖਤੀ ਨਾਲ ਕੰਮ ਕਰੋ। ਸੋ ਉਸੇ ਲਈ ਨਸ਼ਾ ਮੁਕਾਉਣ ਦੇ ਹਵਾਲੇ ਨਾਲ 10,000 ਪੁਲਿਸ ਮੁਲਾਜ਼ਮਾਂ ਦੀ ਬਦਲੀ ਤੇ 10,000 ਪੁਲਿਸ ਮੁਲਾਜ਼ਮਾਂ ਦੀ ਨਵੀਂ ਭਰਤੀ ਤੇ ਪਹਿਲ ਕਦਮੀ ਵੀ ਆ।
ਪਰ ਕਹਿੰਦੇ ਭਰਤੀ ਤਾਂ ਪੁਲਿਸ ਵਾਲਿਆਂ ਦੀ ਤਾਂ ਹੀ ਹੁੰਦੀ ਹੁੰਦੀ ਆ ਜੇ ਸਿਸਟਮ ਕੰਟਰੋਲ ਨਾ ਹੋਵੇ। ਮਤਲਬ ਇਹ ਕਿਸੇ ਵੀ ਸੂਬੇ ਦਾ, ਕਿਸੇ ਵੀ ਮੁਲਕ ਦਾ ਜੇ ਹਿਸਾਬ ਕਿਤਾਬ ਸਮਝਣਾ ਹੋਵੇ ਤੇ ਜੇ ਸੁਰੱਖਿਆ ਦਸਤਿਆਂ ਦੀ ਗਿਣਤੀ ਵੱਧ ਰਹੀ ਆ, ਇਹਦਾ ਮਤਲਬ ਸਿਸਟਮ ਕੰਟਰੋਲ 'ਚ ਨਹੀਂ ਆ। ਚਲੋ ਇੱਕ ਚੰਗੀ ਖਬਰ ਜਾਂਦੇ ਜਾਂਦੇ ਤੁਹਾਡੇ ਨਾਲ ਸਾਂਝੀ ਕਰ ਜਾਈਏ ਕਿ ਦੁਨੀਆ ਦੇ 150 ਅਜਿਹੇ ਸ਼ਹਿਰ ਨੇ ਜਿਹੜੇ ਪੜ੍ਹਨ ਲਾਇਕ ਨੇ, ਉਹਨਾਂ 'ਚ ਭਾਰਤ ਦੇ ਵੀ 4 ਸ਼ਹਿਰ ਨੇ। ਨੰਬਰ 1 ਤੇ ਜੇ ਲੰਡਨ ਆ ਤਾਂ 111ਵੇਂ ਨੰਬਰ ਤੇ ਦਿੱਲੀ ਵੀ ਆ। ਦੁਨੀਆ ਦੇ 150 ਸ਼ਹਿਰ ਚੁਣੇ ਗਏ ਨੇ ਜਿਹੜੇ ਪੜ੍ਹਾਈ ਦੇ ਲਈ ਯੋਗ ਨੇ, ਪੜ੍ਹਨ ਵਾਲੇ ਉੱਥੇ ਹੀਲੇ ਹੈਗੇ ਨੇ, ਆਰਥਿਕ ਤੌਰ ਤੇ ਕਮਜ਼ੋਰ ਵਰਗ ਦੇ ਬੱਚਿਆਂ ਲਈ ਵੀ ਉੱਥੇ ਹੀਲੇ ਵਸੀਲੇ ਹੈਗੇ ਨੇ। ਸੋ ਉੱਥੇ ਚੰਗੇ ਪੜ੍ਹਾਈ ਦੇ ਸਾਧਨ ਵੀ ਹੈਗੇ ਨੇ, ਹਰ ਤਰ੍ਹਾਂ ਦਾ ਵਿਦਿਆਰਥੀ ਉੱਥੇ ਆ ਕੇ ਸਿੱਖਿਆ ਹਾਸਲ ਕਰਦਾ। ਉਹ 150 ਸ਼ਹਿਰਾਂ ਦੀ ਸੂਚੀ ਬਣੀ ਆ, ਉਹ 'ਚ ਭਾਰਤ ਦੇ 4 ਸ਼ਹਿਰ ਆਏ ਨੇ, ਜਿਨ੍ਹਾਂ 'ਚ ਦਿੱਲੀ ਵੀ ਆ, ਮੁੰਬਈ ਵੀ ਆ, ਬੰਗਲੌਰ ਵੀ ਆ ਤੇ ਚੇਨਈ ਵੀ ਆ। ਜੇਕਰ ਸਭ ਤੋਂ ਪਹਿਲੇ ਸ਼ਹਿਰ ਤੇ ਦੇਖਿਆ ਜਾਵੇ ਦੁਨੀਆ ਦਾ ਤਾਂ ਲੰਡਨ ਹੈ। ਨੰਬਰ 2 ਦੇ ਉੱਤੇ ਜੇਕਰ ਇਹਦੇ ਵਿੱਚ ਕੋਈ ਆਇਆ ਤਾਂ ਉਹ ਟੋਕੀਓ ਆਇਆ। ਨੰਬਰ 3 ਦੇ ਉੱਤੇ ਸੋਲ ਸ਼ਹਿਰ ਹੈ, ਨੰਬਰ 4 ਦੇ ਉੱਤੇ ਮਿਊਨਿਕ ਹੈ ਤੇ ਨੰਬਰ 5 ਦੇ ਉੱਤੇ ਮੈਲਬੌਰਨ ਹੈ। ਸੋ ਇਹ ਸ਼ਹਿਰਾਂ ਦੇ ਵਿਚਾਲੇ ਹੀ 150 ਦੇ ਨੰਬਰਾਂ ਤੱਕ ਆਉਂਦਿਆਂ ਆਉਂਦਿਆਂ 111ਵਾਂ ਨੰਬਰ ਦਿੱਲੀ ਦਾ ਆਇਆ, 113ਵਾਂ ਨੰਬਰ ਮੁੰਬਈ ਦਾ ਆਇਆ, 130ਵਾਂ ਨੰਬਰ ਬੰਗਲੌਰ ਦਾ ਆਇਆ ਤੇ 140ਵਾਂ ਨੰਬਰ ਚੇਨਈ ਦਾ ਆਇਆ। ਸੋ ਇਹ ਉਹ ਸ਼ਹਿਰ ਨੇ, ਜਦੋਂ ਕਿ ਦਿੱਲੀ ਤਾਂ ਅਫੋਰਡੇਬਲ ਸਿਟੀਆਂ 'ਚ ਵੀ ਆ ਗਈ ਕਿ ਜਿੱਥੇ ਰਹਿਣ ਲਾਇਕ ਘੱਟ ਖਰਚੇ 'ਚ ਵੀ ਰਿਹਾ ਜਾ ਸਕਦਾ। ਦੁਨੀਆ ਦੇ ਅਫੋਰਡੇਬਲ ਸ਼ਹਿਰਾਂ 'ਚੋਂ ਦਿੱਲੀ ਦਾ ਨੰਬਰ ਦੂਜਾ ਹੈ। ਚਲੋ ਚੰਗੀ ਗੱਲ ਆ, ਪੜ੍ਹਾਈ ਦੇ ਖੇਤਰ 'ਚ ਵੀ ਸਾਡੇ 4 ਸ਼ਹਿਰ ਆਏ। ਔਸਤਨ ਹਰ ਸਾਲ 46,000 ਵਿਦਿਆਰਥੀ ਵਿਦੇਸ਼ਾਂ ਤੋਂ ਪੜ੍ਹਨ ਆਉਂਦਾ, ਜਿਹਦੇ ਵਿੱਚ ਸਭ ਤੋਂ ਵੱਧ ਨੇਪਾਲ ਤੋਂ 28% ਤੇ ਅਮਰੀਕਾ ਤੋਂ ਵੀ 6% ਜਵਾਕ ਭਾਰਤ ਪੜ੍ਹਨ ਆਉਂਦੇ ਆ। ਤੁਸੀਂ ਵੇਖਦੇ ਰਹੋ Global Punjabtv. ਬਹੁਤ ਬਹੁਤ ਸ਼ੁਕਰੀਆ।